ਤੁਹਾਨੂੰ ਇਸ ਗੱਲ ਦਾ ਗੁੱਸਾ ਨਾ ਲੱਗ ਜਾਵੇ, ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ। ਬਹੁਤ ਸਾਰੇ ਦੁਸ਼ਮਣ ਆਪਣੇ ਹੁੰਦੇ ਨੇ, ਪਰ ਇੱਕ ਤਰ੍ਹਾਂ ਦੇ ਦੁਸ਼ਮਣ ਇਹ ਵੀ ਹੁੰਦੇ ਨੇ ਜੋ ਆਪਣੇ ਨਾਲ ਰਹਿੰਦੇ ਨੇ। ਕਈ ਦੋਸਤ ਐਵੇਂ ਦੇ ਹੁੰਦੇ ਨੇ ਜੋ ਦੇਖਣ ਨੂੰ ਤਾਂ ਆਪਣੇ ਨਾਲ ਰਹਿੰਦੇ ਨੇ, ਹਮੇਸ਼ਾ ਆਪਣਾ ਦੋਸਤ ਦੱਸਦੇ ਨੇ, ਪਰ ਵਿੱਚੋਂ ਵਿੱਚ ਆਪਣੇ ਤੇ ਸੜ ਰਹੇ ਹੁੰਦੇ ਨੇ। ਉਹ ਚਾਹੁੰਦੇ ਨੇ ਕਿ ਇਹਨੂੰ ਕਿਵੇਂ ਨਾ ਕਿਵੇਂ ਪਿੱਛੇ ਸੁੱਟਿਆ ਜਾਵੇ ਤੇ ਪਿੱਛੇ ਸੁੱਟਣ ਦੀਆਂ ਕਈ ਕੋਸ਼ਿਸ਼ਾਂ ਵੀ ਕਰ ਚੁੱਕੇ ਹੁੰਦੇ ਨੇ। ਪਰ ਆਪਾਂ ਸੋਚਦੇ ਹਾਂ ਕਿ ਇਹ ਮੇਰਾ ਦੋਸਤ ਹੈ, ਇਹ ਐਵੇਂ ਦਾ ਕੰਮ ਨਹੀਂ ਕਰ ਸਕਦਾ, ਆਪਣਾ ਧਿਆਨ ਉਸ ਪਾਸੇ ਜਾਂਦਾ ਹੀ ਨਹੀਂ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ। ਬੇਸ਼ੱਕ ਤੁਹਾਡਾ ਕਿੱਦਾਂ ਦਾ ਵੀ ਦੁਸ਼ਮਣ ਹੋਵੇ, ਕਿੱਥੇ ਵੀ ਹੋਵੇ, ਚਾਹੇ ਤੁਹਾਡਾ ਗੁਆਂਢੀ ਹੋਵੇ, ਚਾਹੇ ਤੁਹਾਡਾ ਦੋਸਤ ਹੋਵੇ, ਚਾਹੇ ਤੁਹਾਡਾ ਰਿਸ਼ਤੇਦਾਰ ਹੋਵੇ, ਸਾਰੇ ਨਿਬੜ ਜਾਣਗੇ, ਸਾਰੇ ਸੜ ਕੇ ਸਵਾਹ ਹੋ ਜਾਣਗੇ। ਆਪਣੀ ਜ਼ਿੰਦਗੀ ਵਿੱਚ ਕਦੀ ਉੱਪਰ ਨਹੀਂ ਉੱਠ ਪਾਉਣਗੇ। ਜੋ ਕੁਝ ਵੀ ਤੁਹਾਡੇ ਤੇ ਕਰਨਗੇ, ਉਲਟਾ ਉਹਨਾਂ ਤੇ ਹੀ ਹੋਵੇਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਲੜਕਾ ਰਹਿੰਦਾ ਸੀ ਜਿਸ ਦੀ ਉਮਰ ਤੇਈ ਚੌਵੀ ਸਾਲ ਸੀ। ਉਹ ਲੜਕੇ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ। ਉਹ ਪੜ੍ਹ ਕੇ ਇੱਕ ਅਫਸਰ ਬਣਨਾ ਚਾਹੁੰਦਾ ਸੀ। ਉਸ ਦੀ ਮਾਂ ਦਾ ਇਹੀ ਸੁਪਨਾ ਸੀ ਕਿ ਮੇਰਾ ਪੁੱਤ ਅਫਸਰ ਬਣੇ। ਆਪਣੀ ਮਾਂ ਦਾ ਸੁਪਨਾ ਪੂਰਾ ਕਰਨ ਲਈ ਉਹ ਸ਼ਹਿਰ ਪੜ੍ਹਨ ਜਾਂਦਾ ਸੀ, ਕਿਉਂਕਿ ਪਿੰਡ ਦੇ ਵਿੱਚ ਕੋਈ ਵੀ ਵਧੀਆ ਟਿਊਸ਼ਨ ਸੈਂਟਰ ਨਹੀਂ ਸੀ ਜੋ ਉਸ ਨੂੰ ਪੜ੍ਹਾ ਸਕੇ ਤੇ ਪੇਪਰ ਦੀ ਤਿਆਰੀ ਕਰਵਾ ਸਕੇ। ਉਸ ਲੜਕੇ ਦੇ ਦੋਸਤ ਵੀ ਉਸ ਦੇ ਨਾਲ ਰਹਿੰਦੇ ਸੀ, ਜੋ ਉਸ ਦੇ ਨਾਲ ਹਮੇਸ਼ਾ ਹੱਸਦੇ ਰਹਿੰਦੇ। ਉਸ ਲੜਕੇ ਦੇ ਦੋਸਤ ਉਸ ਤੇ ਲੱਗਦੇ ਸੀ, ਕਿਉਂਕਿ ਉਹਨਾਂ ਦੋਸਤਾਂ ਦੇ ਮਾਤਾ-ਪਿਤਾ ਕਹਿੰਦੇ ਸੀ ਕਿ ਉਸ ਲੜਕੇ ਵਾਂਗੂ ਬਣੋ ਜੋ ਕਿੰਨੀ ਮਿਹਨਤ ਕਰਦਾ, ਸ਼ਹਿਰ ਪੜ੍ਹਨ ਜਾਂਦਾ ਤੇ ਤੁਸੀਂ ਬਸ ਪਿੰਡ ਦੇ ਵਿੱਚ ਖੇਡਦੇ ਰਹਿੰਦੇ ਹੋ, ਤੁਸੀਂ ਵੀ ਜਾਇਆ ਕਰੋ। ਇਸ ਕਰਕੇ ਉਸਦੇ ਦੋਸਤ ਉਸ ਤੇ ਲੱਗਦੇ ਸੀ ਤੇ ਉਸ ਨੂੰ ਟਿਊਸ਼ਨ ਨਾ ਜਾਣ ਦੀ ਸਲਾਹ ਦਿੰਦੇ ਸੀ ਤੇ ਕਹਿੰਦੇ ਸੀ ਕਿ ਤੇਰੇ ਕਰਕੇ ਸਾਨੂੰ ਘਰੋਂ ਗਾਲਾਂ ਪੈਂਦੀਆਂ ਨੇ, ਤੂੰ ਵੀ ਟਿਊਸ਼ਨ ਨਾ ਜਾਇਆ ਕਰ। ਪਰ ਉਹ ਲੜਕਾ ਕਹਿੰਦਾ ਕਿ ਮੇਰੀ ਮਾਂ ਦਾ ਸੁਪਨਾ ਮੈਂ ਪੂਰਾ ਕਰਨਾ, ਇਸ ਕਰਕੇ ਮੈਂ ਤਾਂ ਜਾਵਾਂਗਾ ਹੀ ਜਾਵਾਂਗਾ। ਉਸ ਲੜਕੇ ਨੇ ਆਪਣੇ ਅਫਸਰ ਦਾ ਪੇਪਰ ਭਰਿਆ ਤੇ ਪੇਪਰ ਕੁਝ ਦਿਨਾਂ ਬਾਅਦ ਖੁੱਲ੍ਹਦਾ। ਉਸ ਦੀ ਇੱਕ ਤਰੀਕ ਆਉਂਦੀ ਹੈ। ਉਸ ਤਰੀਕ ਨੂੰ ਉਸਨੇ ਪੇਪਰ ਦੇਣ ਜਾਣਾ ਸੀ। ਉਸ ਲੜਕੇ ਦੇ ਸਾਰੇ ਦੋਸਤ ਚਾਹੁੰਦੇ ਸੀ ਕਿ ਇਹ ਅਫਸਰ ਨਾ ਬਣੇ, ਕਿਉਂਕਿ ਉਹ ਆਪ ਤਾਂ ਕੁਝ ਕਰ ਨਹੀਂ ਪਾਉਂਦੇ ਸੀ, ਇਸ ਕਰਕੇ ਉਹਨੂੰ ਵੀ ਕਿਤੇ ਨਹੀਂ ਜਾਣ ਦਿੰਦੇ ਸੀ। ਫਿਰ ਵੀ ਉਹ ਲੜਕਾ ਪੇਪਰ ਦੇਣ ਜਾਂਦਾ। ਸਾਰੇ ਦੋਸਤ ਸੋਚਦੇ ਨੇ ਕਿ ਇਹਨੇ ਮਿਹਨਤ ਬਹੁਤ ਕੀਤੀ ਹੈ, ਇਹ ਕਾਮਯਾਬ ਹੋ ਜਾਏਗਾ, ਤੇ ਸਾਰੇ ਉਸ ਤੇ ਲੱਗਣ ਲੱਗ ਜਾਂਦੇ ਨੇ। ਲੜਕਾ ਪੇਪਰ ਦੇ ਕੇ ਘਰ ਵਾਪਸ ਆ ਜਾਂਦਾ ਤੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਪੇਪਰ ਦੇ ਆਇਆ। ਉਸ ਲੜਕੇ ਦੇ ਦੋਸਤਾਂ ਨੇ ਵੀ ਉਹਨੂੰ ਬੁਲਾਉਣਾ ਛੱਡ ਦਿੱਤਾ, ਕਿਉਂਕਿ ਉਸ ਦੀ ਗੱਲ ਨਹੀਂ ਮੰਨਦਾ। ਇੱਕ ਦੋ ਮਹੀਨਿਆਂ ਦੇ ਬਾਅਦ ਉਸ ਪੇਪਰ ਦਾ ਰਿਜ਼ਲਟ ਆਉਂਦਾ ਤੇ ਉਹ ਬੱਚਾ ਫੇਲ ਹੋ ਜਾਂਦਾ ਹੈ। ਉਸ ਦੇ ਦੋਸਤ ਉਸ ਨੂੰ ਚਿੜਾਉਂਦੇ ਨੇ, ਉਹਦਾ ਨਾਮ ਅਫਸਰ ਰੱਖ ਦਿੰਦੇ ਨੇ ਤੇ ਕਹਿੰਦੇ ਨੇ ਕਿ ਤੈਨੂੰ ਕਿਹਾ ਸੀ ਨਾ ਇਹਨਾਂ ਚੱਕਰਾਂ 'ਚ ਪੈ, ਇਹ ਚੱਕਰ ਬਹੁਤ ਦੂਰ ਨੇ।
ਆਪਾਂ ਨਹੀਂ ਇਹ ਕੁਝ ਕਰ ਸਕਦੇ। ਉਸ ਲੜਕੇ ਦਾ ਹੌਸਲਾ ਟੁੱਟ ਜਾਂਦਾ ਹੈ। ਹੁਣ ਉਹ ਲੜਕਾ ਜਦੋਂ ਵੀ ਕਿਤੇ ਲੰਘਦਾ, ਉਸ ਨੂੰ ਕੋਈ ਉਸ ਦਾ ਦੋਸਤ ਮਿਲਦਾ ਤਾਂ ਅਫਸਰ ਨਾਮ ਲੈ ਕੇ ਉਸ ਨੂੰ ਛੇੜਦੇ ਤੇ ਉਹ ਲੜਕਾ ਵਿਚਾਰਾ ਬਹੁਤ ਦੁਖੀ ਹੁੰਦਾ, ਰੋ ਰੂ ਕੇ ਘਰ ਆਉਂਦਾ ਤੇ ਆਪਣੀ ਮਾਂ ਕੋਲ ਬੈਠ ਜਾਂਦਾ। ਆਪਣੀ ਮਾਂ ਨੂੰ ਕਹਿੰਦਾ ਕਿ ਮੈਂ ਕੀ ਕਰਾਂ, ਮੇਰੇ ਦੋਸਤ ਵੀ ਮੇਰੇ ਤੇ ਲੱਗਦੇ ਨੇ, ਮੈਨੂੰ ਸਾਰੇ ਛੇੜਦੇ ਨੇ, ਅਫਸਰ ਅਫਸਰ ਕਹਿੰਦੇ ਨੇ। ਤੇ ਉਸ ਦੀ ਮਾਂ ਕਹਿੰਦੀ ਹੈ, ਕੋਈ ਗੱਲ ਨਹੀਂ ਪੁੱਤ, ਤੂੰ ਤੇ ਬਿਨਾਂ ਲੱਗੇ ਹੀ ਅਫਸਰ ਬਣ ਗਿਆ, ਸਾਰੇ ਦੋਸਤ ਤੈਨੂੰ ਅਫਸਰ ਅਫਸਰ ਕਹਿਣ ਲੱਗ ਪਏ, ਕੋਈ ਗੱਲ ਨਹੀਂ, ਇੱਕ ਦਿਨ ਸਭ ਕੁਝ ਠੀਕ ਹੋ ਜਾਏਗਾ। ਮਾਂ ਦੀ ਇੰਨੀ ਗੱਲ ਸੁਣ ਕੇ ਉਹ ਲੜਕਾ ਫੇਰ ਸੋਚਦਾ ਕਿ ਮੈਂ ਆਪਣੀ ਮਾਂ ਦਾ ਸੁਪਨਾ ਪੂਰਾ ਕਰਨਾ ਹੈ। ਉਹ ਲੜਕਾ ਫੇਰ ਪੇਪਰ ਭਰਦਾ ਹੈ ਤੇ ਪੇਪਰ ਦੀ ਇੱਕ ਤਰੀਕ ਆਉਂਦੀ ਹੈ। ਇਸ ਵਾਰ ਉਹ ਆਪਣੇ ਦੋਸਤਾਂ ਵਗੈਰਾ ਨੂੰ ਕਿਸੇ ਨੂੰ ਨਹੀਂ ਦੱਸਦਾ ਕਿ ਮੈਂ ਕਿਤੇ ਕੁਝ ਕਰਨ ਜਾ ਰਿਹਾ, ਬਸ ਆਪਣੀ ਘਰ ਬਹਿ ਕੇ ਪੜ੍ਹਾਈ ਕਰਦਾ ਤੇ ਟਿਊਸ਼ਨ ਸੈਂਟਰ ਜਾਂਦਾ, ਸਿੱਧਾ ਫੇਰ ਘਰ। ਇਸੇ ਤਰ੍ਹਾਂ ਉਸਦੀ ਜ਼ਿੰਦਗੀ ਚੱਲ ਰਹੀ ਸੀ। ਉਸਨੇ ਬਹੁਤ ਵਧੀਆ ਤਿਆਰੀ ਕੀਤੀ, ਅੱਗੇ ਨਾਲੋਂ ਵੀ ਹੋਰ ਦਸ ਗੁਣਾ ਤਿਆਰੀ ਕੀਤੀ। ਜਿਸ ਦਿਨ ਪੇਪਰ ਦੇਣ ਜਾਣਾ ਸੀ, ਕਿਸੇ ਨੂੰ ਨਹੀਂ ਦੱਸਦਾ, ਸਿਰਫ ਆਪਣੀ ਮਾਂ ਨੂੰ, ਤੇ ਉਹਦੀ ਮਾਂ ਵੀ ਦੁਆਵਾਂ ਕਰਦੀ ਹੈ ਕਿ ਮੇਰਾ ਬੱਚਾ ਪਾਸ ਹੋ ਜਾਵੇ। ਉਹ ਬੱਚਾ ਪੇਪਰ ਦੇ ਕੇ ਘਰ ਵਾਪਸ ਆ ਜਾਂਦਾ ਹੈ ਤੇ ਵੇਟ ਕਰਦਾ ਹੈ ਕਿ ਕਿਸ ਦਿਨ ਰਿਜ਼ਲਟ ਆਏਗਾ। ਇੱਕ ਦੋ ਮਹੀਨੇ ਬਾਅਦ ਰਿਜ਼ਲਟ ਆਉਂਦਾ ਤੇ ਉਹ ਬੱਚਾ ਪਾਸ ਹੋ ਜਾਂਦਾ ਹੈ। ਬੱਚਾ ਫਿਰ ਆਪਣੇ ਅਫਸਰ ਲਾਈਨ 'ਚ ਚਲਿਆ ਜਾਂਦਾ ਹੈ, ਉੱਥੋਂ ਵਰਦੀ ਵਗੈਰਾ ਪਾ ਕੇ ਫਿਰ ਵਾਪਸ ਆਉਂਦਾ ਹੈ ਤੇ ਜਦੋਂ ਉਸਦੇ ਦੋਸਤ ਦੇਖਦੇ ਨੇ ਕਿ ਇਹ ਤੇ ਸੱਚੀ ਅਫਸਰ ਬਣ ਗਿਆ, ਤੇ ਸਾਰੇ ਦੇਖ ਕੇ ਹੈਰਾਨ ਰਹਿ ਜਾਂਦੇ ਨੇ। ਉਹ ਸਿੱਧਾ ਆਪਣੀ ਮਾਂ ਕੋਲ ਆਉਂਦਾ ਹੈ, ਆਪਣੀ ਮਾਂ ਦਾ ਆਸ਼ੀਰਵਾਦ ਲੈਂਦਾ ਹੈ, ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਆਹ ਲੱਡੂ ਸਾਰਿਆਂ ਦੇ ਘਰ ਦੇ ਕੇ ਆਈ, ਜਿਹੜੇ ਕਹਿੰਦੇ ਸੀ ਕਿ ਕੁਝ ਨਹੀਂ ਹੋਣਾ, ਅੱਜ ਆਪਾਂ ਸਭ ਕੁਝ ਕਰਕੇ ਵਿਖਾ ਦਿੱਤਾ। ਉਹਦੀ ਮਾਂ ਉਹਨਾਂ ਦੋਸਤਾਂ ਦੇ ਘਰ ਲੱਡੂ ਲੈ ਕੇ ਜਾਂਦੀ ਹੈ ਤੇ ਸਾਰਿਆਂ ਨੂੰ ਖਵਾਉਂਦੀ ਹੈ। ਉਸਦੇ ਦੋਸਤ ਸੜ ਕੇ ਸੁਆਹ ਹੋ ਜਾਂਦੇ ਨੇ ਤੇ ਉਹ ਉੱਠ ਹੀ ਨਹੀਂ ਪਾਉਂਦੇ ਕਿ ਇਹ ਕੀ ਹੋ ਗਿਆ, ਇਹ ਕਿਵੇਂ ਬਣ ਗਿਆ, ਬਹੁਤ ਕੁਝ ਸੋਚਦੇ ਨੇ। ਤੇ ਫਿਰ ਉਹ ਵੀ ਦੋਸਤਾਂ ਨੂੰ ਕਹਿੰਦਾ ਕਿ ਮਿਹਨਤ ਕਰੋ, ਤੁਸੀਂ ਦੋ ਕਦਮਾਂ ਦੇ ਨਾਲ ਜ਼ਿੰਦਗੀ ਵਿੱਚ ਸਭ ਕੁਝ ਜਿੱਤ ਸਕਦੇ ਹੋ। ਪਹਿਲਾ ਕਦਮ, ਮਿਹਨਤ ਕਰੋ, ਜਿੰਨੀ ਹੋ ਸਕਦੀ ਹੈ ਮਿਹਨਤ ਕਰੋ। ਜਿਹੜਾ ਇਨਸਾਨ ਮਿਹਨਤ ਤੇ ਯਕੀਨ ਰੱਖਦਾ ਉਸ ਦਾ ਰੱਬ ਉਸ ਦਾ ਸਾਥ ਜ਼ਰੂਰ ਦਿੰਦਾ ਹੈ, ਚਾਹੇ ਦੇਰ ਦੇਵੇ ਚਾਹੇ ਸਵੇਰ ਦੇਵੇ, ਸਾਥ ਦੇਵੇਗਾ ਜ਼ਰੂਰ। ਇਸ ਕਰਕੇ ਹਮੇਸ਼ਾ ਮਿਹਨਤ ਕਰਦੇ ਰਹੋ। ਦੂਸਰੀ, ਮਿਹਨਤ ਦੇ ਨਾਲ ਨਾਲ ਆਪਣੇ ਰੱਬ ਤੇ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖੋ, ਕਿਉਂਕਿ ਮਿਹਨਤ ਨੂੰ ਰੰਗ ਭਾਗ ਪੀਰ ਮੁਰਸ਼ਿਦ ਨੇ ਲਾਉਣਾ। ਜਦੋਂ ਪੀਰ ਮੁਰਸ਼ਿਦ ਮਿਹਨਤ ਕਰਦੇ ਨੂੰ ਰੰਗ ਭਾਗ ਲਾਉਂਦਾ ਤੇ ਫਿਰ ਸਭ ਕੁਝ ਠੀਕ ਹੋ ਜਾਂਦਾ ਹੈ। ਵੱਡੇ ਤੋਂ ਵੱਡੇ ਦੋਸਤ ਸੜ ਕੇ ਤੇ ਦੁਸ਼ਮਣ ਸੜ ਕੇ ਸਵਾਹ ਹੋ ਜਾਂਦੇ ਨੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।